ਅ, ਮੈਂ ਸ਼ੁਰੂਆਤ ਕਰਨਾ ਚਾਹੂੰਗਾ ਸਭ ਤੋਂ ਪਹਿਲਾ ਸਵਾਲ ਕਿ ਅ, ਚੀਫ ਖਾਲਸਾ ਦੀਵਾਨ ਪ੍ਰਧਾਨ ਦੇ ਤੌਰ ਤੇ ਅ, ਹੁਣ ਤੱਕ ਦਾ ਤੁਹਾਡਾ ਜਿਹੜਾ ਕੰਮਕਾਜ ਰਿਹਾ ਹੈ, ਤੁਸੀਂ ਉਸ ਨੂੰ ਕਿਵੇਂ ਦੇਖ ਰਹੇ ਹੋ? ਕੀ ਕੁਝ ਤੁਹਾਡੀਆਂ ਪ੍ਰਾਪਤੀਆਂ ਨੇ? ਪ੍ਰਧਾਨ ਦੇ ਤੌਰ ਤੇ ਅ, ਸੰਸਥਾ ਦੇ ਵਿੱਚ ਕਿਹੜੇ ਨਵੇਂ ਸੁਧਾਰ ਜਾਂ ਨ- ਕਿਹੜੇ ਨਵੇਂ ਕਦਮ ਤੁਹਾਡੇ ਵੱਲੋਂ ਚੁੱਕੇ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋ ਸਾਲ ਪਹਿਲਾਂ ਪ੍ਰਧਾਨਗੀ ਮਿਲੀ ਸੀਗੀ, ਬਾਈ ਇਲੈਕਸ਼ਨ ਹੋਈ ਸੀ, ਪ੍ਰਧਾਨ ਜੀ ਪੂਰੇ ਹੋ ਗਏ ਸੀਗੇ ਤੇ ਇਲੈਕਸ਼ਨ ਲੜ ਕੇ ਫਿਰ ਮੈਂ ਪ੍ਰਧਾਨ ਬਣਿਆ ਸੀਗਾ।
ਜੀ।
ਤੇ ਉਹਦੇ ਵਿੱਚ ਸਾਡੀ ਜਿਹੜੀ ਮੇਨ ਸੀਗੀ, ਕਿਉਂਕਿ ਸਾਡਾ ਸਿੱਖੀ ਔਰ ਸਿੱਖਿਆ ਨਾਲ ਅ, ਸਾਡਾ ਜੁ- ਜੁੜੇ ਹੋਏ ਆ ਚੀਫ ਖਾਲਸਾ ਦੀਵਾਨ ਵਾਲੇ, ਤੇ ਸਿੱਖੀ ਵਿੱਚ ਅਸੀਂ ਧਰਮ ਸੰਚਾਰ ਅ, ਧਰਮ ਪ੍ਰਚਾਰ ਕਰਾਇਆ ਹੈ, ਅੰਮ੍ਰਿਤ ਸੰਚਾਰ ਕਰਾਇਆ ਹੈ ਔਰ ਪਿੰਡਾਂ ਜਾ ਜਾ ਕੇ ਪ੍ਰੇਰਿਤ ਕੀਤਾ ਲੋਕਾਂ ਨੂੰ ਕਿ ਤੁਸੀਂ ਸਿੱਖੀ ਨਾਲ ਜੁੜੋ। ਉਹਦੇ ਬਾਅਦ ਜੋ ਸਾਡੀ ਹੁਣ ਗਾਂਹ ਤੋਂ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਅ, ਪਿੰਡਾਂ ਜਾ ਕੇ ਅਸੀਂ ਛੋਟੇ ਛੋਟੇ ਕੰਪੀਟੀਸ਼ਨ ਕਰਾਈਏ ਬੱਚਿਆਂ ਵਾਸਤੇ, ਜਿਵੇਂ ਡਰਾਇੰਗ ਕੰਪੀਟੀਸ਼ਨ ਹੈ, ਕਵੀਸ਼ਰੀ ਹੈ, ਕੀਰਤਨ ਹੈ, ਔਰ ਜਿਹੜੇ ਬੱਚੇ ਪਾਰਟਿਸਿਪੇਟ ਕਰਦੇ ਉਹਨਾਂ ਨੂੰ ਗਿਫਟ ਦਈਏ, ਜਿਹੜੇ ਬੱਚੇ ਫਸਟ, ਸੈਕੰਡ, ਥਰਡ ਹੁੰਦੇ ਉਹਨਾਂ ਨੂੰ ਹੋਰ ਚੰਗੇ ਗਿਫਟ ਦਈਏ, ਸੋ ਤਾਂ ਕਿ ਬੱਚੇ ਔਰ ਮਾਂ ਪਿਓ ਵੀ ਅ, ਸਾਡੇ ਗੁਰਦੁਆਰੇ ਸਾਹਿਬ ਨਾਲ ਦੁਬਾਰਾ ਇੱਕ ਵਾਰੀ ਜੁੜਨ।
ਜੀ।
ਉਹਦੇ ਨਾਲ ਨਾਲ ਅ, ਜਿਹੜੀ ਸ- ਸਿੱਖੀ ਹੈ, ਜਦੋਂ ਤੱਕ ਅਸੀਂ ਇਤਿਹਾਸ ਨਹੀਂ ਆਪਣਾ ਯਾਦ ਕਰਾਉਂਦੇ ਬੱਚਿਆਂ ਨੂੰ, ਤਾਂ ਉਦੋਂ ਤੱਕ ਫਿਰ ਬੱਚੇ ਅਲੱਗ ਹੋ ਜਾਂਦੇ ਨੇ। ਹੁਣ ਮਾਝੇ ਦੇਖੀਏ ਤੇ ਇੱਕ ਛੋਟਾ ਘੱਲੂਘਾਰਾ ਜਿਹੜਾ ਕਿ ਕਾਹਨੂੰਵਾਨ ਦੇ ਛੰਭ ਵਿੱਚ ਅ, ਉੱਥੇ ਗੁਰਦੁਆਰਾ ਸਾਹਿਬ ਇਤਿਹਾਸਕ ਬਣਿਆ ਹੋਇਆ ਹੈ, ਉੱਥੇ ਇੱਕ ਯਾਦਗਾਰ ਵੀ ਬਣੀ ਹੋਈ ਹੈ। ਤਾਂ ਸਾਡੇ ਸਾਰੇ ਸਕੂਲਾਂ ਨੂੰ ਇੰਸਟਰਕਸ਼ਨਸ ਨੇ ਕਿ ਉੱਥੇ ਜਾਇਆ ਕਰਨਗੇ ਡੇ ਟ੍ਰਿਪ ਦੇ ਤੌਰ ਤੇ, ਪਹਿਲਾਂ ਹਿਸਟਰੀ ਪੜ੍ਹ ਕੇ ਜਾਣਗੇ, ਫਿਰ ਉੱਥੇ ਜਾ ਕੇ ਜਿਹੜੇ ਧਾਰਮਿਕ ਟੀਚਰ ਨੇ ਉਹ ਸਾਨੂੰ ਦੱਸਣਗੇ ਉਹਦੇ ਬਾਰੇ ਕਿ ਕਿਸ ਤਰ੍ਹਾਂ ਉਹ- ਉੱਥੇ ਮੋਰਚਾ ਲਗਾ ਕੇ ਅ, ਸਿੱਖਾਂ ਨੇ ਉਹਨਾਂ ਦਿਨਾਂ 'ਚ ਅ, ਤਸ਼ੱਦਦ ਝੱਲੇ ਔਰ ਮੁਗਲਾਂ ਦੀ ਫੌਜਾਂ ਨਾਲ ਲੜੇ, ਕਿਸ ਤਰ੍ਹਾਂ ਸਿੱਖੀ ਆਪਣੀ ਕਾਇਮ ਰੱਖੀ।
ਜੀ। ਜੀ।
ਇਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਕਿ ਸਕੂਲ ਹੈ, ਚੌਦਾਂ ਏਕੜ ਸਕੂਲ ਹੈ ਸਾਡਾ, ਉੱਥੇ ਅਸੀਂ ਸਮਰ ਕੈਂਪ ਦੇ ਤੌਰ ਤੇ ਲਗਾਇਆ ਕਰਾਂਗੇ।
ਜੀ।
ਬੱਚੇ ਦੋ ਰਾਤਾਂ ਇੱਕ ਦਿਨ ਵਾਸਤੇ ਜਾਇਆ ਕਰਨਗੇ ਤੇ ਜਾ ਕੇ ਅ, ਤਖਤ ਸਾਹਿਬ ਮੱਥਾ ਟੇਕਣਗੇ, ਜਿਹੜਾ ਉੱਥੇ ਅ, ਯਾਦਗਾਰ ਬਣੀ ਉਹਨੂੰ ਦੇਖਣਗੇ ਜਾ ਕੇ, ਪਹਾੜਾਂ 'ਚ ਇੱਕ ਦਿਨ ਵਾਸਤੇ ਹਾਈਕਿੰਗ ਕਰਨਗੇ, ਕੀਰਤਨ ਕਰਨਗੇ, ਖੇਡਣਗੇ। ਬੜਾ ਸੋਹਣਾ ਗਰਾਊਂਡ ਸਾਡੇ ਕੋਲ, ਹਾਕੀ ਫੁੱਟਬਾਲ ਦੀਆਂ ਗਰਾਊਂਡਸ ਹੈਗੀਆਂ ਉੱਥੇ। ਤੇ ਉਹਦੇ ਬਾਅਦ ਆਉਂਦੇ ਵਾਪਸ ਚਮਕੌਰ ਸਾਹਿਬ ਤੋਂ ਲਾਈਟ ਐਂਡ ਸਾਊਂਡ ਪ੍ਰੋਗਰਾਮ ਵੇਖ ਕੇ ਤੇ ਵਾਪਸ ਆ ਜਾਇਆ ਕਰਨਗੇ। ਸੋ ਇਹੋ ਜਿਹੇ ਪ੍ਰੋਗਰਾਮ ਅਸੀਂ ਬੱਚਿਆਂ ਵਾਸਤੇ ਬਣਾਏ ਨੇ।